ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਹੁਣ ਕਿਸਾਨ ਭਰਾਵੋ, ਜ਼ਿਮੀਂਦਾਰ ਵੱਲੋਂ ਜਿਹੜੇ ਆਪਣੇ ਅਲੱਗ-ਅਲੱਗ ਤਰੀਕੇ ਦੇ ਜਿਹੜੇ ਟਰੀਟਮੈਂਟ ਕੀਤੇ ਜਾਣੇ ਨੇ, ਕਿਉਂਕਿ ਹੁਣ ਜਿਹੜੇ ਝੋਨੇ ਆ ਕਿਸਾਨ ਭਰਾਵੋ, ਵਿੱਚ 50 ਦਿਨ ਦੇ ਵੀ ਹੋ ਗਏ ਨੇ ਤੇ 35-40 ਦਿਨਾਂ ਦਾ ਝੋਨਾ ਜਿਹੜੇ ਆਮ ਹੋ ਗਏ ਨੇ। ਹੁਣ ਉਹਨਾਂ ਦੇ ਵਿੱਚ ਜਿਹੜਾ ਗੋਭ ਦੀ ਸੁੰਡੀ ਹੋ ਗਈ, ਪੱਤਾ ਲਪੇਟ ਹੋ ਗਈ, ਤੇ ਸੁੰਡੀ ਨੂੰ ਕੰਟਰੋਲ ਕਰਨ ਦੇ ਲਈ ਹੁਣ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਜਾਂ ਫਿਰ ਆਪਾਂ ਦਾਣੇਦਾਰ ਵਰਤ ਸਕਦੇ ਆ, ਜਿਵੇਂ ਪਦਾਨ ਹੋ ਗਈ, ਫਟੇਰਾ ਹੋ ਗਿਆ, ਰੀਜੈਂਟ ਹੋ ਗਈ। ਇਹਨਾਂ ਦੋਵਾਂ ਤਰੀਕਿਆਂ ਦੇ ਵਿੱਚੋਂ ਕਿਹੜਾ ਤਰੀਕਾ ਆਪਾਂ ਨੂੰ ਝੋਨੇ ਦੇ ਵਿੱਚ ਲਾਭ ਦਊਗਾ, ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ 30 ਤੋਂ 35 ਦਿਨ ਦੇ ਝੋਨੇ ਆ, ਹਜੇ ਉਹਨਾਂ ਦੇ ਵਿੱਚ ਆਖਰੀ ਯੂਰੀਆ ਤੁਸੀਂ ਪਾਉਣੀ ਹੈ, ਉਹਨਾਂ ਝੋਨਿਆਂ ਦੇ ਵਿੱਚ ਪਦਾਨ, ਰੀਜੈਂਟ, ਫਟੇਰਾ ਇਹਨਾਂ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਵਿੱਚ ਹਜੇ ਕਿਸੇ ਵੀ ਤਰੀਕੇ ਦੀ ਕਿਸਾਨ ਭਰਾਵੋ ਸੁੰਡੀ ਦਾ ਅਟੈਕ ਨਹੀਂ ਹੋਵੇਗਾ। ਤੇ ਕਿਸਾਨ ਭਰਾ ਕੀ ਕਰਦੇ ਆ ਵੀ ਹੁਣੇ ਆਪਾਂ ਕੰਮ ਨਿਬੇੜ ਦਈਏ, ਆਖਰੀ ਯੂਰੀਏ ਦੇ ਨਾਲ ਇਹ ਜਿਹੜੇ ਦਾਣੇਦਾਰ ਜ਼ਹਿਰ ਆ ਇਹਨਾਂ ਨੂੰ ਪਾਈ ਜਾਂਦੇ ਆ। ਤੇ ਇਹਨਾਂ ਦਾ ਜਾਨੂੰ ਕਿਸਾਨ ਭਰਾਵੋ ਸੁੰਡੀ ਆਪਣੇ ਖੇਤ ਦੇ ਵਿੱਚ ਆਉਣੀ ਹੈ, ਉਦੋਂ ਤੱਕ ਜਿਹੜਾ ਰਿਜ਼ਲਟ ਹੈ ਉਹ ਮੁੱਕ ਜਾਣਾ ਹੈ, ਅਸਰ ਇਹਨਾਂ ਦਾ ਮੁੱਕ ਜਾਣਾ, ਫੇਰ ਜਿਹੜੀ ਆਪਣੇ ਫੇਰ ਦੁਬਾਰਾ ਸੁੰਡੀ ਦਾ ਅਟੈਕ ਹੋ ਸਕਦਾ ਹੈ। ਇਸ ਕਰਕੇ ਹੁਣ ਜਿਹੜੇ ਤੁਹਾਡੇ ਝੋਨਿਆਂ ਦੇ ਵਿੱਚ ਕਿਸਾਨ ਭਰਾਵੋ ਹਜੇ ਵੈਸੇ ਤਾਂ ਸੁੰਡੀ ਦਾ ਬਹੁਤਾ ਅਟੈਕ ਝੋਨੇ ਦੇ ਵਿੱਚ ਨਹੀਂ ਹੋਇਆ। ਤੇ ਪੱਤਾ ਲਪੇਟ ਦੀ ਜੇ ਗੱਲ ਕਰੀਏ, ਪੱਤਾ ਲਪੇਟ ਤੋਂ ਕਿਸਾਨ ਭਰਾਵੋ ਆਪਾਂ ਨੂੰ ਬਿਲਕੁਲ ਡਰਨੇ ਦੀ ਜ਼ਰੂਰਤ ਨਹੀਂ। ਤੁਹਾਡੇ ਖੇਤ ਦੇ ਵਿੱਚ ਜੇ ਪੱਤਾ ਲਪੇਟ ਦੀ ਸੁੰਡੀ ਦੀ ਸ਼ਿਕਾਇਤ ਹੈਗੀ ਹੈ, ਤੁਹਾਨੂੰ ਕੋਈ ਵੀ ਡਰਨੇ ਦੀ ਜ਼ਰੂਰਤ ਨਹੀਂ, ਕਿਉਂਕਿ ਪੱਤਾ ਲਪੇਟ ਸੁੰਡੀ ਨੇ ਜਿਹੜਾ ਇਹਦਾ ਅਟੈਕ ਹੈ, ਜੇ ਇੱਕ ਮੀਂਹ ਪੈ ਗਿਆ ਇਹਨੇ ਖਤਮ ਹੋ ਜਾਣਾ ਹੈ। ਹਵਾ ਆ ਗਈ, ਮੀਂਹ ਤੇਜ਼ ਪੈ ਗਿਆ, ਇਹ ਸੁੰਡੀ ਨੇ ਬਿਲਕੁਲ ਖਤਮ ਹੋ ਜਾਣਾ, ਆਪਾਂ ਨੂੰ ਕੋਈ ਵੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਣੀ ਇਹਦੇ ਉੱਤੇ। ਹੁਣ ਗੋਭ ਦੀ ਸੁੰਡੀ, ਜੇ ਤਾਂ ਤੁਹਾਡੇ ਖੇਤ ਦੇ ਵਿੱਚ ਗੋਭ ਦੀ ਸੁੰਡੀ ਨੇ ਅਟੈਕ ਬਹੁਤਾ ਕੀਤਾ ਹੋਇਆ ਏ, ਕਿਉਂਕਿ ਮੈਂ ਦੇਖਿਆ ਕਿਸਾਨ ਭਰਾ, ਜ਼ਿਮੀਂਦਾਰ ਭਰਾ ਕੀ ਕਰਦੇ, ਆਪਣੇ ਖੇਤ ਦੇ ਵਿੱਚ ਆਪਾਂ ਜਾਓਗੇ ਤੇ ਇੱਕ ਬੂਟੇ ਦੇ ਵਿੱਚ ਜਿਹੜੀ ਆ ਗੋਭ ਦੀ ਸੁੰਡੀ ਨੂੰ ਦੇਖ ਕੇ ਆਪਾਂ ਸਪਰੇਅ ਕਰ ਦਿੰਦੇ। ਸਾਰੇ ਖੇਤ ਦੇ ਵਿੱਚ ਕਿਸਾਨ ਭਰਾਵੋ ਦੇਖੋ ਜੇ, ਕਿਉਂਕਿ ਥੋੜ੍ਹੀ ਬੂਟਿਆਂ ਦੇ ਵਿੱਚ ਤਾਂ ਆਮ ਆਪਾਂ ਕਹਿ ਸਕਦੇ ਆ ਵੀ ਇੱਕ ਅੱਧੇ ਤੱਗੀ ਦੇ ਵਿੱਚ ਤਾਂ ਜਿਹੜੀ ਗੋਭ ਦੀ ਸੁੰਡੀ ਅਟੈਕ ਥੋੜ੍ਹਾ ਕਰ ਹੀ ਦਿੰਦੀ ਹੈ, ਤੇ ਪਰ ਜੇ ਸਾਰੇ ਖੇਤ ਦੇ ਵਿੱਚ ਅਟੈਕ ਕੀਤਾ ਹੋਇਆ ਤਾਂ ਫਿਰ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ ਜਾਂ ਫਿਰ ਦਾਣੇਦਾਰ ਵਰਤਣ ਦੀ ਜ਼ਰੂਰਤ ਹੈ।
ਕਿਉਂਕਿ ਜੇ ਆਪਾਂ ਐਵੇਂ ਫਿਰ ਥੋੜ੍ਹੇ ਬਹੁਤੇ ਅਟੈਕ ਦੇ ਉੱਪਰ ਆਪਾਂ ਇਹ ਚੀਜ਼ਾਂ ਨੂੰ ਵਰਤੀ ਜਾਵਾਂਗੇ, ਆਪਣੇ ਪੈਸੇ ਦੀ ਬਰਬਾਦੀ ਹੈ। ਵੈਸੇ ਤਾਂ ਕਿਸਾਨ ਭਰਾਵੋ, ਜਿਹੜੀ ਇਹ ਦਾਣੇਦਾਰ ਜ਼ਹਿਰਾ ਹੋ ਗਈ ਆ, ਫਟੇਰਾ ਹੋ ਗਿਆ, ਪਦਾਨ ਹੋ ਗਿਆ, ਰੀਜੈਂਟ ਹੋ ਗਿਆ, ਜੇ ਤੁਸੀਂ ਵਰਤਣਾ ਚਾਹੁੰਦੇ ਹੋ, ਤੁਸੀਂ 40 ਤੋਂ 45 ਦਿਨ ਦੇ ਝੋਨੇ ਦੇ ਵਿੱਚ ਪਾ ਸਕਦੇ ਹੋ। ਵੈਸੇ ਕਿਸਾਨ ਭਰਾਵੋ, ਆਪਾਂ ਇਹ ਚੀਜ਼ਾਂ ਨੂੰ ਨਹੀਂ ਵਰਤਦੇ, ਕਿਉਂਕਿ ਇਹ ਚੀਜ਼ਾਂ ਦੇ ਆਪਾਂ ਨੂੰ ਬੈਨੀਫਿਟ ਝੋਨੇ ਦੇ ਵਿੱਚ ਨਹੀਂ ਮਿਲਦੇ, ਤੇ ਸਗੋਂ ਜਿੰਨਾ ਟਾਈਮ ਇਹਨਾਂ ਦਾ ਅਸਰ ਰਹੂਗਾ, 15 ਤੋਂ 20 ਦਿਨ ਅਸਰ ਰੱਖਦੀਆਂ ਨੇ, ਉਨਾ ਟਾਈਮ ਆਪਣੇ ਖੇਤ ਦੇ ਵਿੱਚ ਸੁੰਡੀ ਹੋ ਗਿਆ, ਆਮ ਹਰੇਕ ਬਿਮਾਰੀ ਦਾ ਬਚਾਅ ਰਹੂਗਾ। ਪਰ ਜਦੋਂ ਇਹਨਾਂ ਦਾ ਅਸਰ ਖਤਮ ਹੋਣਾ, ਅਟੈਕ ਆਪਣੇ ਖੇਤ ਦੇ ਵਿੱਚ ਝੋਨੇ ਦੇ ਵਿੱਚ ਦੁੱਗਣਾ ਹੋਣ ਕਰਨਾ ਇਹਨਾਂ ਚੀਜ਼ਾਂ ਨੇ। ਇਸ ਕਰਕੇ ਮੇਰੀ ਸਲਾਹ ਏ ਵੀ ਆਪਾਂ ਨੂੰ ਜਿਹੜੀ ਝੋਨੇ ਦੇ ਵਿੱਚ ਸੁੰਡੀ ਵਾਲੀ ਸਪਰੇਅ ਕਰਨੀ ਚਾਹੀਦੀ ਹੈ, ਕੀਟਨਾਸ਼ਕ ਆਪਾਂ ਨੂੰ ਵਰਤਣੇ ਚਾਹੀਦੇ ਨੇ ਇਹਨਾਂ ਜ਼ਹਿਰਾਂ ਨੂੰ ਛੱਡ ਕੇ, ਕਿਉਂਕਿ ਇੱਕ ਤਾਂ ਆਪਣੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਨੂੰ ਵੀ ਇਹ ਖਰਾਬ ਕਰਦੀਆਂ ਨੇ ਤੇ ਦਾਣੇਦਾਰ ਜ਼ਹਿਰ ਆ, ਤੇ ਇਸ ਕਰਕੇ ਆਪਾਂ ਨੂੰ ਝੋਨੇ ਦੇ ਉੱਪਰ ਜੇ ਤੁਹਾਡੇ ਖੇਤ ਦੇ ਵਿੱਚ ਸੁੰਡੀ ਦਾ ਅਟੈਕ ਹੁੰਦਾ, ਆਪਾਂ ਸਪਰੇਅ ਕਰ ਸਕਦੇ ਆ, ਜਿਵੇਂ ਫੇਮ ਹੋ ਗਿਆ ਤੇ ਸਿੰਜੈਂਟਾ ਕੰਪਨੀ ਦੀ ਇੱਕ ਸਪਰੇਅ ਆਉਂਦੀ ਹੈ ਐਪਲੀਗਲਿਊ। ਉਹਦਾ ਕੰਮ ਕੀ ਹੈ? ਜੇ ਤੁਹਾਡੇ ਖੇਤ ਦੇ ਵਿੱਚ ਜਿਹੜਾ ਤਿਤਲੀ ਆਂਡੇ ਦਿੰਦੀ ਹੈ, ਉਹਨੂੰ ਵੀ ਕੰਟਰੋਲ ਕਰੂਗੀ, ਆਂਡਿਆਂ ਨੂੰ ਵੀ ਮਾਰੂਗੀ, ਤੇ ਹੋਰ ਵੀ ਸਾਰੇ ਕਿਸੇ ਵੀ ਤਰੀਕੇ ਦੇ ਤੁਹਾਡੇ ਖੇਤ ਦੇ ਵਿੱਚ ਕੀੜੇ ਮਕੌੜੇ ਹੈ, ਉਹਨਾਂ ਨੂੰ ਜਿਹੜੇ ਸੁੰਡੀ ਤੋਂ ਨੁਕਸਾਨ ਕਰਦੇ ਆ, ਉਹਨਾਂ ਨੂੰ ਕੰਟਰੋਲ ਕਰੂਗੀ, ਤੇ ਆਪਣੇ ਖੇਤ ਦੇ ਵਿੱਚ 1 ਮਹੀਨੇ ਤੱਕ ਜਿਹੜਾ ਉਸ ਚੀਜ਼ ਦਾ ਅਸਰ ਰਹਿੰਦਾ ਹੈ। ਇਸ ਕਰਕੇ ਮੇਰੀ ਸਲਾਹ ਕਿਸਾਨ ਭਰਾਵੋ ਇਹ ਹੈ ਵੀ ਆਪਾਂ ਨੂੰ ਸੁੰਡੀ ਨੂੰ ਕੰਟਰੋਲ ਕਰਨ ਦੇ ਲਈ ਝੋਨੇ ਦੇ ਵਿੱਚ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਇਹਨਾਂ ਦਾਣੇਦਾਰ ਜ਼ਹਿਰਾਂ ਤੋਂ ਆਪਾਂ ਨੂੰ ਸਾਵਧਾਨ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਦੇ ਪਹਿਲਾਂ ਆਪਾਂ ਨੂੰ ਬੈਨੀਫਿਟ ਜ਼ਰੂਰ ਮਿਲੂਗਾ, ਜਦੋਂ ਇਹਨਾਂ ਦਾ ਅਸਰ ਮੁੱਕ ਜਾਂਦਾ ਫਿਰ ਆਪਣੇ ਖੇਤ ਦੇ ਵਿੱਚ ਬਿਮਾਰੀ ਦਾ ਅਟੈਕ ਜ਼ਿਆਦਾ ਹੁੰਦਾ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।